ਪਹਿਲੇ ਵਿਸ਼ਵ ਯੁੱਧ ਦੇ ਅੰਤ ਤੇ ਜਰਮਨੀ ਹਾਰ ਚੁੱਕੀ ਸੀ। ਜਰਮਨੀ ਨੇ ਮੰਨ ਲਿਆ ਕਿ ਹੁਣ ਜੰਗ ਜਿੱਤਣ ਦਾ ਕੋਈ ਮੌਕਾ ਨਹੀਂ। ਇਸ ਲਈ ਇੱਕ ਸਮਝੌਤਾ ਕਰਕੇ ਲੜਾਈ ਖਤਮ ਕਰ ਦਿੱਤੀ ਗਈ। ਸਰਕਾਰ ਡਿੱਗ ਗਈ ਅਤੇ ਲੋਕਾਂ ਵਿੱਚ ਗੁੱਸਾ ਤੇ ਹੜਤਾਲਾਂ ਸ਼ੁਰੂ ਹੋ ਗਈਆਂ। ਜਰਮਨੀ ਨੂੰ ਹਾਰਨ ਤੋਂ ਬਾਅਦ ਆਪਣੀ ਜ਼ਮੀਨ ਦਾ ਇੱਕ ਹਿੱਸਾ ਗਵਾਉਣਾ ਪਿਆ, ਫੌਜ ਘਟਾਉਣੀ ਪਈ, ਜੰਗ ਦੀ ਜ਼ਿੰਮੇਵਾਰੀ ਸਵੀਕਾਰ ਕਰਕੇ ਮੁਆਵਜ਼ਾ ਵੀ ਦੇਣਾ ਪਿਆ। ਇਹ ਹਾਰ ਕਈ ਰਾਸ਼ਟਰਵਾਦੀਆਂ ਤੇ ਸੈਨਿਕਾਂ ਲਈ ਬੇਇੱਜ਼ਤੀ ਸੀ। ਉਹ ਗਲਤਫਹਿਮੀ ਰੱਖਦੇ ਸਨ ਕਿ ਜੇਕਰ ਸਿਆਸਤਦਾਨ ਤੇ ਪ੍ਰਦਰਸ਼ਨਕਾਰੀ ਧੋਖਾ ਨਾ ਦਿੰਦੇ ਤਾਂ ਜੰਗ ਜਿੱਤੀ ਜਾ ਸਕਦੀ ਸੀ। ਹਿਟਲਰ ਨੇ ਇਸ ਦਾ ਫਾਇਦਾ ਉਠਾਇਆ ਤੇ ਯਹੂਦੀ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਅਤੇ ਆਪਣੇ ਭਾਸ਼ਣਾਂ ਨਾਲ ਵੱਡੀਆਂ-ਵੱਡੀਆਂ ਭੀੜਾਂ ਖਿੱਚੀਆਂ। ਪਹਿਲਾਂ ਉਸ ਦੀ ਨਾਜ਼ੀ ਪਾਰਟੀ ਬਹੁਤ ਛੋਟੀ ਸੀ, ਪਰ 1929 ਦੀ ਮਹਾਮੰਦੀ ਬਾਅਦ ਲੋਕ ਉਸ ਵੱਲ ਮੁੜੇ। ਵੋਟ 3% ਤੋਂ ਵੱਧ ਕੇ 18% ਹੋ ਗਏ ਅਤੇ 1933 ਵਿੱਚ ਹਿਟਲਰ ਚਾਂਸਲਰ ਬਣ ਗਿਆ। ਉਸ ਨੇ ਅਰਧ ਸੈਨਾ ਨਾਲ ਵਿਰੋਧੀਆਂ ਨੂੰ ਡਰਾਇਆ ਅਤੇ 1933 ਵਿੱਚ ਹੀ ਸੰਸਦ ਭਵਨ ਨੂੰ ਅੱਗ ਲੱਗ ਗਈ। ਹਿਟਲਰ ਨੇ ਇਸ ਘਟਨਾ ਦਾ ਵੀ ਫਾਇਦਾ ਉਠਾਇਆ ਤੇ ਐਮਰਜੈਂਸੀ ਅਧਿਕਾਰ ਲੈ ਲਏ। ਬਸ ਫੇਰ ਕੀ ਸੀ, ਕੁਝ ਮਹੀਨਿਆਂ ਵਿੱਚ ਪ੍ਰੈਸ ਦੀ ਆਜ਼ਾਦੀ ਖਤਮ, ਹੋਰ ਪਾਰਟੀਆਂ ਬੰਦ ਤੇ ਯਹੂਦੀ ਵਿਰੋਧੀ ਕਾਨੂੰਨ ਲਾਗੂ ਹੋ ਗਏ। ਰਾਸ਼ਟਰਪਤੀ ਦੀ ਮੌਤ ਤੋਂ ਬਾਅਦ ਹਿਟਲਰ ਪੂਰੇ ਜਰਮਨੀ ਦਾ ਡਿਕਟੇਟਰ ਬਣ ਗਿਆ।